ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਹੀਰੋ ਕਲਾ, ਜ਼ਿਲ੍ਹਾ ਮਾਨਸਾ। ਅੱਠ ਤੋਂ ਦਸ ਦਿਨ ਬਾਈ ਕਹਿੰਦਾ ਬਾਕੀ ਪਿਆ ਜੀ ਹਲੇ ਮੱਝ ਦੇ ਸੂਣ ਦੇ। ਲੇਵਾ ਲੂਵਾ ਦੇਖ ਸਕਦੇ ਹੋ, ਥਣ ਥੁਣ ਤੁਸੀਂ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਜੀ, ਠੀਕ ਹੈ ਜੀ। ਜ਼ਿਲ੍ਹਾ ਮਾਨਸਾ, ਵੱਧ ਜਾਣਕਾਰੀ ਬਾਈ ਤੋਂ ਲੈ ਲਓ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਬਾਈ ਇਦਾਂ ਦੀ ਵੀਡੀਓ ਬਣਾਉਣੀ ਆ, ਠੀਕ ਹੈ ਨਾ, WhatsApp ਰਾਹੀਂ ਵੀਡੀਓ ਭੇਜ ਕੇ ਐਡ ਲਵਾ ਸਕਦੇ ਭਰਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਸੋਹਣੀ ਆ ਮੱਝ, ਸੁਨੱਖੀ ਆ, ਥਣ ਥੁਣ ਲੇਵਾ ਲੂਵਾ ਦੇਖ ਦੇਖ ਰਿਹਾ, ਤਸੱਲੀ ਕਰਕੇ ਚੋ ਕੇ ਧਾਰਾਂ ਧੂਰਾਂ ਮਾਰ ਕੇ ਭਰਾ ਫਿਰ ਲੈ ਕੇ ਆਓ, ਠੀਕ ਹੈ ਨਾ। ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਦੇਖ ਸਕਦੇ ਹੋ ਮੱਝ ਸੁੱਖ ਨਾਲ ਰਾਜੀ ਆ, ਵਧੀਆ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਜੀ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ ਜੀ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ, ਠੀਕ ਹੈ ਜੀ। ਰੇਟ ਰੂਟ ਬਾਈ ਦੱਸੂਗਾ ਜੀ।